ਅੰਮ੍ਰਿਤਸਰ ਦੇ ਤਰਨ ਤਾਰਨ ਰੋਡ ਤੇ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸਦੀ ਹੈ ਕਿ ਸੀਸੀਟੀਵੀ ਜਿਹੜੀ ਆ ਆ ਜਿਹੜੀ ਤੁਸੀਂ ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਲੜਕੀ ਜਿਹੜੀ ਆ ਇੱਕ ਗਲੀ ਦੇ ਵਿੱਚੋਂ ਲੰਘ ਰਹੀ ਹੁੰਦੀ ਹੈ, ਤਾਂ ਲੰਘਦੇ ਹੋਏ ਇੱਕ ਸਾਹਮਣੇ ਤੋਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਆਂਦਾ ਆ, ਤਾਂ ਲੜਕੀ ਦੇ ਕੋਲੋਂ ਮੋਬਾਈਲ ਖੋਹਣ ਦੀ ਜਿਹੜੀ ਉਹ ਕੋਸ਼ਿਸ਼ ਕਰਦਾ ਆ। ਦਾ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਇਹ ਲੜਕਾ ਲੜਕੀ ਦੇ ਲਾਗੇ ਆਇਆ ਤਾਂ ਉਸਦੇ ਕੋਲੋਂ ਮੋਬਾਈਲ ਅ, ਖੋਹਣ ਦੀ ਜਿਹੜੀ ਉਹ ਕੋਸ਼ਿਸ਼ ਕਰਦਾ ਆ, ਤਾਂ ਕੋਸ਼ਿਸ਼ ਕਰਦੇ ਕਰਦੇ ਲੜਕੀ ਨੂੰ ਜਿਹੜਾ ਆ ਉਹ ਸੜਕ ਦੇ ਹੇਠਾਂ ਸੁੱਟ ਦਿੰਦਾ ਹੈ, ਪਰ ਲੜਕੀ ਜੱਦੋ ਜਹਿਦ ਕਰਦੀ ਹੈ ਕਿ ਮੋਬਾਈਲ ਜਿਹੜਾ ਆ ਉਸ ਵੱਲੋਂ ਨਹੀਂ ਛੱਡਿਆ ਜਾਵੇਗਾ। ਲਗਾਤਾਰ ਵਿਅਕਤੀ ਜਿਹੜਾ ਆ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਲੜਕੀ ਵੱਲੋਂ ਉਸ ਨੂੰ ਅ, ਦੁਬਾਰਾ ਤੋਂ ਝਪੱਟਾ ਮਾਰ ਕੇ ਜਿਹੜਾ ਆ ਉਹ ਸੁੱਟਣ ਦੀ ਕੋਸ਼ਿਸ਼ ਕਰਦਾ ਹੈ, ਪਰ ਲੇਕਿਨ ਅ, ਲੜਕੀ ਐਕਟਿਵਾ ਦੇ ਮਗਰ ਜਿਹੜੀ ਉਹ ਫੜ ਲੈਂਦੀ ਹੈ ਤਾਂ ਘੜੀਸਦੀ ਹੋਈ ਕਾਫੀ ਦੂਰ ਤੱਕ ਜਾ ਡਿੱਗਦੀ ਹੈ। ਤਾਂ ਮਾਮਲੇ ਤੋਂ ਬਾਅਦ ਅ, ਪੁਲਿਸ ਅਧਿਕਾਰੀ ਵੀ ਇਸ ਮਾਮਲੇ ਦੇ ਵਿੱਚ ਬੋਲੇ ਨੇ।
ਹੋਈ ਹੈ।
ਇੱਕ ਮੋਬਾਈਲ ਸਨੈਚਿੰਗ ਦੀ ਵਾਰਦਾਤ ਬਾਰੇ ਸਾਨੂੰ ਪਤਾ ਲੱਗਾ ਆ, ਤੇ ਵਰਕ ਕਰ ਰਹੇ ਹਾਂ। ਜਲਦੀ ਜਿਹੜਾ ਉਹਦਾ ਰਿਜ਼ਲਟ ਜਿਹੜਾ ਦਿਆਂਗੇ ਕਿ ਉਹ ਕੀ ਉਹਦੇ 'ਚ ਗੱਲ ਹੋਈ ਹੈ।
ਸਰ, ਲੜਕੇ ਦੀ ਪਛਾਣ ਹੋਈ ਜਿਹੜਾ ਐਕਟਿਵਾ ਦੇ ਉੱਤੇ ਸਵਾਰ ਹੋ?
ਕੰਮ ਕਰ ਰਹੇ ਹਾਂ ਜੀ, ਟੀਮਾਂ ਲੱਗੀਆਂ ਨੇ ਇਸ ਤੇ ਜੀ।
ਕਿਹੜੀ ਲੜਕੀ
ਇਹ ਬ- ਤਰਨਤਾਰਨ ਰੋਡ ਤੇ ਹੋਟਲ ਤੇਗ ਰਾਇਲ ਦੇ ਨਾਲ ਵਾਲੀ ਗਲੀ ਹੈ। ਉਸ ਦੇ ਵਿੱਚ ਇੱਕ ਲੜਕੀ ਕੋਲੋਂ ਇੱਕ ਲੜਕਾ ਆਉਂਦਾ ਤੇ ਮੋਬਾਈਲ ਜਿਹੜਾ ਉਹ ਖੋਹ ਕੇ ਲੈ ਜਾਂਦਾ ਹੈ। ਤੇ ਉਸ ਚੀਜ਼ ਤੇ ਵਰਕ ਕਰ ਰਹੇ ਹਾਂ, ਜਲਦੀ ਉਹਦਾ ਜਿਹੜਾ ਰਿਜ਼ਲਟ ਦਿਆਂਗੇ।
ਲੜਕੀ ਲੜਕੀ ਦੀ ਪਛਾਣ ਹੋਈ? ਲੜਕੀ ਕੌਣ ਸੀ, ਕਿੱਥੋਂ ਆ ਰਹੀ ਸੀ?
ਇਸ ਵੇਲੇ ਇਹ ਕੁਝ ਨਹੀਂ ਕਹਿ ਸਕਦੇ ਮੈਂ, ਅ, ਟੀਮਾਂ ਲਗਾਈਆਂ ਨੇ, ਸਾਰਾ ਜਿਹੜਾ ਉਹਦਾ ਕਰਕੇ ਰਿਪੋਰਟ ਜਿਹੜੀ ਦਿਆਂਗੇ, ਜਲਦੀ ਕਲੀਅਰ ਕਰਾਂ।
ਸਨੈਚਿੰਗ ਹੋਈ ਹੈ ਜਾਂ
ਇਕੱਲਾ ਮੋਬਾਈਲ ਲੈ ਕੇ ਆਏ ਨੇ ਜੀ।
ਸੀਸੀਟੀਵੀ ਕੋਈ ਆਈ ਫੁਟੇਜ ਸਾਹਮਣੇ ਜੀ?
ਹਾਂਜੀ, ਫੁਟੇਜ ਆਈ ਹੈ, ਅੱਗੇ ਉੱਤੇ ਵਰਕ ਕਰ ਰਹੇ ਹਾਂ।
ਸਰ, ਸੀਸੀਟੀਵੀ ਦੇ ਵਿੱਚ ਕਿੰਨੇ ਨੌਜਵਾਨ ਦਿਖਾਈ ਦੇ ਰਹੇ ਨੇ?
ਇਕੱਲਾ ਮੁੰਡਾ ਐਕਟਿਵਾ ਤੇ ਆਉਂਦਾ ਜੀ।
ਇਕੱਲਾ ਹੀ ਵਾਰਦਾਤ ਕਰਕੇ ਫਰਾਰ ਹੋ ਜਾਂਦਾ?
ਜੀ ਇਕੱਲਾ ਆਉਂਦਾ ਜੀ ਜੀ।
ਠੀਕ ਹੈ ਜੀ।